ਖਲੋ ਜਾ ਇੱਥੇ, ਗਾਣਾ ਵੀ।
ਹਾਂ, ਕੀ ਹੋ ਗਿਆ? ਜਲਦੀ ਆ ਜਾਓ।
ਕੀ ਹੋਇਆ? ਗੋਲਡੀ ਬਹੁਤ ਬੋਲਦਾ ਪਿਆ ਉੱਚੀ ਉੱਚੀ।
ਪਤਾ ਨਹੀਂ ਕੀ ਕੀ ਹੋਇਆ ਵਾ?
ਕੀ ਹੋਇਆ ਗੋਲਡੀ ਨੂੰ? ਗੋਲਡੀ, ਕੀ ਹੋਇਆ ਈ?
ਕੀ ਹੋਇਆ?
ਆ ਪੁੱਤਰ, ਕੀ ਹੋਇਆ?
ਦੱਸੋ।
ਸਾਹਿਲ,
ਗਾਣਾ ਵੜ, ਪਿੱਛੇ ਦਾ ਪਿੱਛੇ ਨਿਕਲ ਜਾ। ਜਿਹੜੇ ਪੈਰੀਂ ਆਇਆ ਉਸੇ ਪੈਰੀਂ ਵਾਪਸ ਨਿਕਲ ਜਾ।
ਗੋਲਡੀ, ਇੱਕ ਮਿੰਟ ਗੱਲ ਤਾਂ ਸੁਣ ਲਾ ਉਹਨਾਂ ਦੀ।
ਆ ਜੋ ਕੀਤਾ ਇਹਨੇ ਚੰਗਾ ਕੀਤਾ ਵਾ?
ਗੋਲਡੀ, ਚਲ ਆ ਦੋ ਮਿੰਟ ਗੱਲ ਤਾਂ ਸੁਣੀਏ।
ਮੰਮੀ, ਕੀ ਗੱਲ ਸੁਣਨੀ ਆ? ਆ ਜੋ ਕੀਤਾ ਦੱਸੋ, ਚੰਗਾ ਵਾ?
ਚੱਲ ਤੂੰ ਚੱਲ ਤੂੰ ਸਿਆਣਾ ਬਣ, ਦੋ ਮਿੰਟ ਪੁੱਛ ਲੈ ਉਹਨੂੰ।
ਚੱਲ ਆ, ਚੱਲ ਆ ਪੁੱਤਰ, ਚੱਲੀਏ, ਚੱਲ ਆ, ਚੱਲ ਆ ਚੱਲੀਏ।
ਚੱਲ ਆ ਮੇਰਾ ਪੁੱਤ, ਚੱਲ ਆਇਆ ਅੱਗੇ ਨੂੰ।
ਹਾਂ, ਆ ਜਾ ਕਿਰਨ, ਆ ਜਾ।
ਭਾਜੀ ਹੁਣੀ ਆਉਂਦੇ ਆ। ਭਾਜੀ ਨਾ ਅੱਗੇ ਬੜਾ ਗੁੱਸੇ 'ਚ ਆ ਤੇ ਤੂੰ ਕੁਝ ਨਾ ਬੋਲੀ ਅੱਗੋਂ।
ਖਲੋ ਜਾ ਇੱਥੇ, ਤੈਨੂੰ ਗਾਂਹ ਕਿਉਂ ਤੁਰਿਆ ਆਉਣ ਡਿਆ? ਆਉਣ ਡਏ ਅਸੀਂ। ਬੂਹਾ ਬੰਦ ਕਰ ਪਹਿਲੋਂ, ਕੰਮ ਬੜਾ ਸੋਹਣਾ ਕਰਕੇ ਆਇਆ ਏ। ਐਡੀ ਕੀ ਕਾਹਲੀ ਪਈ ਸੀ ਓ ਤੈਨੂੰ? ਜਦੋਂ ਤੈਨੂੰ ਅਸੀਂ ਪੁੱਛਣ ਡਏ ਹਾਂ ਕਿ ਦੱਸ ਕਿਤੇ ਵਿਆਹ ਕਰਾਉਣਾ ਤੇ ਦੱਸ ਦੇ ਮਰਜ਼ੀ ਨਾਲ, ਤੇ ਉਦੋਂ ਕਿਉਂ ਨਹੀਂ ਦੱਸਿਆ? ਉਦੋਂ ਤੇ ਆਖੇ ਮੰਮੀ ਆਂਦਾ ਸੀ ਮੇਰਾ ਜੀ ਨਹੀਂ ਕਰਦਾ। ਇਹਦਾ ਰਾਤੋਂ ਰਾਤ ਹੀ ਜੀ ਕਰ ਪਿਆ ਵਾ।
ਇਹਨੇ ਸ਼ਰਮ ਹੀ ਨਹੀਂ ਕੀਤੀ, ਸ਼ਰਮ ਹੀ ਹੈ ਨਹੀਂ ਇਹਨੂੰ। ਅੱਡਾ ਬਦਤਮੀਜ਼ ਹੈ।
ਇਹਨੂੰ ਮੈਂ ਇੱਥੇ ਦਾਦੀ ਉੱਥੇ ਖੜੇ ਹੋ ਕੇ ਪੁੱਛਿਆ ਕਿ ਜੇ ਤੇਰੀ ਕਿਤੇ ਕਾਂਢੀ ਹੈਗੀ ਤੇ ਮੈਨੂੰ ਦੱਸ ਦੇ, ਤੇ ਆਂਦਾ ਨਹੀਂ, ਮੈਂ ਤੇ ਹਲੇ ਜੀ ਵਿਆਹ ਹੀ ਨਹੀਂ ਕਰਾਉਣਾ, ਮੈਂ ਤੇ ਹਲੇ ਵਿਆਹ ਹੀ ਨਹੀਂ ਕਰਾਉਣਾ।
ਦੱਸ।
ਆਪਾਂ ਸਾਰਿਆਂ ਨੇ ਹੀ ਪੁੱਛਿਆ ਸੀ ਇਹਨੂੰ।
ਅੱਜ ਵੱਖੋ ਵੱਖ ਸਾਰਿਆਂ ਨੇ ਅਸੀਂ ਪੁੱਛਿਆ ਹੈ। ਇਹ ਕੋਈ ਗੁੰਗਾ ਬਣ ਕੇ ਉਦੋਂ ਬੈਠਾ ਹੋਇਆ ਸੀ, ਉਦੋਂ ਉਹਨੂੰ ਕੋਈ ਗੱਲ ਨਹੀਂ ਸੀ ਆਉਂਦੀ।
ਤੇਰੀ ਤੇ ਇਹ ਫਰੈਂਡ ਆ, ਤੈਨੂੰ ਪਤਾ ਵਾ ਨਾ, ਤੂੰ ਵੀ ਨਹੀਂ ਮੈਨੂੰ ਦੱਸਿਆ।
ਮੈਨੂੰ ਕਿੱਦਾਂ ਪਤਾ ਹੋ ਸਕਦਾ ਵਾ? ਸੁਪ੍ਰੀਤ, ਤੂੰ ਤੇ ਮੈਨੂੰ ਦੱਸਦੀ ਸਾਰਾ ਕੁਛ ਜੇ ਇਸ ਤਰ੍ਹਾਂ ਦੀ ਕੋਈ ਗੱਲ ਸੀਗੀ। ਇਹ ਕਦਮ ਚੁੱਕਣ ਲੱਗਿਆ ਤੁਹਾਨੂੰ ਮਾਸਾ ਵੀ ਡਰ ਨਹੀਂ ਲੱਗਾ?
ਮੈਂ ਤੈਨੂੰ ਦੱਸਣਾ ਹੀ ਸੀਗਾ, ਮੈਂ ਬੜੀ ਵਾਰੀ ਕੋਸ਼ਿਸ਼ ਕੀਤੀ ਪਰ ਮੈਂ ਡਰਦੀ ਨੇ ਨਹੀਂ ਦੱਸਿਆ।
ਉਹ ਯਾਰ ਮੈਨੂੰ ਇੱਕ ਗੱਲ ਦੱਸੋ, ਅਸੀਂ ਤੁਹਾਨੂੰ ਮਨਾ ਕੀਤਾ ਕਦੋਂ ਹੀਗਾ? ਤੈਨੂੰ ਬਾਂਦਰਾ ਜਿਹਾ ਮਨਾ ਕੀਤਾ ਕਦੋਂ ਆ ਕਿ ਤੂੰ ਵਿਆਹ ਤੇਰੀ ਥਾਂ ਤੇ ਮਰਜ਼ੀ ਦੀ ਥਾਂ ਤੇ ਅਸੀਂ ਨਹੀਂ ਕਰਾਉਣਾ? ਤੂੰ ਘੱਟੋ ਘੱਟ ਦੱਸ ਤੇ ਸਹੀ ਕਿ ਮੈਂ ਕੁੜੀ ਪਸੰਦ ਕੀਤੀ ਹੋਈ ਆ।
ਭਾਜੀ ਜੇ ਮੈਂ ਇੱਦਾਂ ਨਾ ਕਰਦਾ ਤਾਂ ਘਰਦਿਆਂ ਨੇ ਮੇਰਾ ਵਿਆਹ ਜਿੱਥੇ ਭਾਬੀ ਨੇ ਕਿਹਾ ਸੀ ਉੱਥੇ ਕਰਾ ਦੇਣਾ ਸੀ।
ਉਹ
ਭਾਬੀ ਕੋਈ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਨ ਡਈ, ਤੇਰੀ ਸਹਿਮਤੀ ਨਾਲ ਸਾਰਾ ਕੁਝ ਕਰਨ ਡਈ ਸੀ।
ਮੈਂ ਮੈਂ ਸਾਹਿਲ, ਇਹ ਕਿਤਨਾ ਸੋਚ ਲਿਆ ਤੂੰ ਕਿ ਆਪਾਂ ਤੇਰਾ ਜ਼ਬਰਦਸਤੀ ਵਿਆਹ ਕਰ ਦਾਂਗੇ? ਉਹ ਜਿੱਥੇ ਤੇਰੀ ਖੁਸ਼ੀ ਹੋ ਗਈ, ਉੱਥੇ ਹੀ ਵਿਆਹ ਕਰਾਂਗੇ। ਉਹ ਨਾਲੇ ਰਹਿ ਗਈ ਭਾਬੀ ਦੀ ਭੈਣ ਦੀ ਗੱਲ, ਉਹਨਾਂ ਨੂੰ ਤੇ ਮੈਂ ਉਸੇ ਦਿਨ ਮਨਾ ਕਰਤਾ ਸੀ ਜਿੱਦਣ ਤੂੰ ਕਿਹਾ ਸੀਗਾ ਕਿ ਮੈਂ ਵਿਆਹ ਨਹੀਂ ਕਰਾਉਣਾ।
ਸੁਪ੍ਰੀਤ, ਮੈਨੂੰ ਤੂੰ ਇੱਕ ਗੱਲ ਕੁੜੀਏ ਦੱਸ, ਵੀਹ ਬਾਈ ਸਾਲ ਤੂੰ ਆਪਣੇ ਪੇਰੈਂਟਸ ਕੋਲੇ ਰਹੀ ਆ, ਠੀਕ ਹੈ? ਵੀਹ ਦਿਨ ਸਨ ਤੈਨੂੰ ਸਾਡੇ ਘਰ ਆਉਂਦਿਆਂ ਨੂੰ ਨਹੀਂ ਹੋਏ ਤੇ ਤੂੰ ਇਹਦੇ ਮਗਰ ਲੱਗ ਗਈ ਆ।
ਕਿਉਂ ਕੀਤਾ ਇਸ ਤਰ੍ਹਾਂ? ਉਹ ਸਾਡੀ ਵੀ ਤੇ ਲਵ ਮੈਰਿਜ ਸੀ, ਆਪਾਂ ਤੇ ਦੋਵੇਂ ਧਿਰਾਂ ਨੂੰ ਮਨਾ ਕੇ ਵਿਆਹ ਕੀਤਾ ਸੀਗਾ।
ਤੈਨੂੰ ਕਿੰਨੀ ਵਾਰੀ ਪੁੱਛਦੇ ਰਹੇ ਆ ਯਾਰ, ਤੇਰੀ ਮਰਜ਼ੀ ਹੈਗੀ ਕਿਤੇ ਤੇ ਦੱਸ ਦੇ। ਬਾਕੀ ਜੋ ਕੀਤਾ ਵਾ, ਸਾਨੂੰ ਤੁਹਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ, ਠੀਕ ਹੈ? ਪਰ ਜਿਹੜਾ ਤੁਸੀਂ ਤਰੀਕਾ ਚੂਜ਼ ਕੀਤਾ ਵਾ ਉਹ ਗਲਤ ਕੀਤਾ ਵਾ, ਠੀਕ ਹੈ? ਜੋ ਪ੍ਰੋਪਰ ਤਰੀਕਾ ਹੋਣਾ ਚਾਹੀਦਾ ਉਹੀ ਹੀ ਹੋਣਾ ਚਾਹੀਦਾ ਵਾ। ਇਹ ਕੁੜੀ ਆਪਣੇ ਘਰ ਵਾਪਸ ਜਾਊਗੀ।
ਮੰਜੂ, ਵੇਖ, ਹੁਣ ਕੁੜੀ ਘਰ ਵਿਆਹ ਕੇ ਘਰ ਆ ਗਈ ਹੈ ਨਾ, ਹੁਣ ਅਸੀਂ ਉਹਨੂੰ ਵਾਪਸ ਨਹੀਂ ਭੇਜਣਾ।
ਗੋਲਡੀ, ਜੇ ਹੁਣ ਆ ਹੀ ਗਈ ਹੈ ਘਰ, ਇਹਨਾਂ ਨੇ ਕਰਵਾ ਹੀ ਲਿਆ ਹੈ ਕੁਛ, ਤੇ ਬਹੁਤੀ ਗੱਲ ਉਹਦੇ ਮਾਂ ਪਿਓ ਨੂੰ ਸੱਦ ਲੈਂਦੇ ਆ। ਕੁਛ ਸੋਚ ਪੁੱਤਰ ਤੂੰ।
ਨਹੀਂ ਮੰਮੀ, ਆ ਤਰੀਕਾ ਸਹੀ ਆ ਨਾ, ਇਹ ਕੁੜੀ ਵਾਪਸ ਹੀ ਜਾਊਗੀ।
ਨਹੀਂ ਤਰੀਕਾ।
ਮੈਂ ਨਹੀਂ ਵਾਪਸ ਜਾਣਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ। ਮੈਂ ਘਰੇ ਕੀ ਜਵਾਬ ਦੇਣਾ ਹੁਣ?
ਯਾਰ ਸੋਚਦਾ ਵਾਂ ਕੁਝ, ਮੈਨੂੰ ਤਾਂ ਭਾਈ ਦੇ ਗੁੱਸੇ ਅੱਗੇ ਵੈਸੇ ਨਹੀਂ ਸਮਝ ਲੱਗਣ ਦੀ ਕੁਝ, ਮੇਰਾ ਦਿਮਾਗ ਚੱਲਣਾ ਵੈਸੇ ਬੰਦ ਹੋ ਗਿਆ।
ਮੈਂ ਤੁਹਾਡੇ ਕਰਕੇ ਆਈ ਹਾਂ ਇੱਥੇ ਇੱਥੋਂ ਤੱਕ ਨਾਲ, ਮੈਂ ਨਹੀਂ ਜਾਣਾ ਹੁਣ।
ਆਪਸ 'ਚ ਜੋ ਗੱਲਾਂ ਕਰੀ ਜਾਂਦੇ ਜੇ, ਆਪਸ 'ਚ ਗੱਲਾਂ ਕਰਕੇ ਹੀ ਇੱਥੋਂ ਤੱਕ ਪਹੁੰਚੇ ਜੇ। ਸੁਪ੍ਰੀਤ, ਤੂੰ ਆਪਣੇ ਘਰ ਚੱਲ। ਕਿਰਨ, ਕੁੜੀ ਨੂੰ ਫੜ ਤੇ ਮੈਂ ਗੱਡੀ ਕੱਢਦਾ ਵਾਂ, ਇਹਨੂੰ ਬਾਓ ਤੇ ਇਹਨੂੰ ਇਹਦੇ ਘਰ ਛੱਡ ਕੇ ਆਈਏ।
ਭਾਜੀ।
ਚੱਲ ਚੱਲ ਗੋਲਡੀ, ਛੱਡ ਪਰੇ, ਕੁਛ ਨਹੀਂ ਹੁੰਦਾ। ਚੱਲ ਜੇ ਹੁਣ ਆ ਹੀ ਗਈ ਆ ਤੇ ਹੁਣ ਘਰ ਦਾ ਕੋਈ ਗੱਲ ਨਹੀਂ ਹੁੰਦੀ, ਰਹਿਣ ਦੇ ਤੂੰ।
ਹਾਂ ਦਾਦੀ, ਸਮਝਾਓ ਨਾ ਭਾਜੀ ਨੂੰ।
ਹਾਂ
ਇਸ ਤਰ੍ਹਾਂ ਨਹੀਂ ਆ ਕਰਨਾ। ਗੱਲ ਇਹ ਆ, ਹੁਣ ਇਹਨਾਂ ਨੇ ਤੇ ਜੋ ਗਲਤ ਕੰਮ ਕਰਨਾ ਕਰ ਦਿੱਤਾ, ਹੁਣ ਸਹੀ ਤੇ ਆਪਾਂ ਹੀ ਕਰਨਾ ਵਾ ਨਾ, ਕਿ ਸਹੀ ਵੀ ਨਹੀਂ ਕਰਨ ਦੇਣਾ?
ਚਾਹੇ ਠੀਕ ਕਹਿੰਦਾ ਵਾ ਮੁੰਡਾ ਦੀ ਮੰਨ ਜੋ।
ਹਾਂ।
ਸਹੀ ਇਹ ਕਰਨਾ ਵਾ, ਕੁੜੀ ਨੂੰ ਇਹਦੇ ਘਰ ਛੱਡ ਕੇ ਆਉਨੇ ਆ ਤੇ ਕੁੜੀ ਨੂੰ ਇਹਦੇ ਪੇਰੈਂਟਸ ਨੂੰ ਦੱਸ ਕੇ ਆਉਨੇ ਆ, ਤੇ ਫਿਰ ਇੱਜ਼ਤ ਨਾਲ ਜਿਸ ਤਰ੍ਹਾਂ ਕੁੜੀ ਲਿਆਈ ਦੀ ਉਸ ਤਰ੍ਹਾਂ ਲੈ ਕੇ ਆਉਨੇ ਆ।
ਹਾਂ।
ਰਿਸ਼ਤੇ ਤੋਂ ਇਹਨਾਂ ਦੀ ਕੋਈ ਮੁਸ਼ਕਲ ਨਹੀਂ ਆ, ਵਿਆਹ ਇਹਨਾਂ ਕਰਾ ਲਿਆ, ਚਲੋ ਕੋਈ ਨਹੀਂ, ਪਰ ਵੱਡਿਆਂ ਦੀ ਸਹਿਮਤੀ ਨਾਲ ਕਰਾਉਣਾ ਚਾਹੀਦਾ ਵਾ। ਅੱਜ ਕੱਲ ਸਮਾਂ ਬਦਲ ਗਿਆ ਵਾ। ਕੋਈ ਨਹੀਂ ਇਹ ਆਂਦਾ ਕਿ ਅਸੀਂ ਲਵ ਮੈਰਿਜਾਂ ਦੇ ਖਿਲਾਫ ਹੈਗੇ ਆ, ਕੋਈ ਨਹੀਂ ਆਂਦਾ, ਚਾਹੇ ਕੁੜੀ ਦੇ ਪੇਰੈਂਟਸ ਆ ਚਾਹੇ ਮੁੰਡੇ ਦੇ ਪੇਰੈਂਟਸ ਆ। ਬਹੁਤ ਕਿਤੇ ਰੇਅਰ ਹੋਣਗੇ ਜਿਹੜੇ ਅੱਜ ਵੀ ਪੁਰਾਣੀ ਸੋਚ 'ਚ ਆ। ਸਿਰਫ ਮਾਂ ਪਿਓ ਇਹੋ ਹੀ ਸੋਚਦਾ ਵਾ ਕਿ ਸਾਡੇ ਜਿਹੜੇ ਬੱਚੇ ਆ ਉਹ ਖੁਸ਼ ਰਹਿਣੇ ਚਾਹੀਦੇ ਆ, ਸਾਡੇ ਬੱਚੇ ਖੁਸ਼ ਰਹਿਣੇ ਚਾਹੀਦੇ ਆ। ਵਿਆਹ ਤੇ ਪੇਰੈਂਟਸ ਨੇ ਕਰਨਾ ਹੀ ਹੁੰਦਾ ਵਾ। ਤੇ ਇਸ ਕਰਕੇ ਸੁਪ੍ਰੀਤ ਤੂੰ ਨਾਲ ਚੱਲ, ਮੈਂ ਨਾਲ ਜਾਣਾ ਵਾ ਤੇਰੇ ਘਰੇ, ਕਿਰਨ ਨਾਲ ਚੱਲਦੀ ਆ, ਤੇਰੇ ਪੇਰੈਂਟਸ ਨਾਲ ਅਸੀਂ ਜਾ ਕੇ ਗੱਲ ਕਰਕੇ ਆਉਨੇ ਆ। ਤੇ ਹੁਣ ਜੋ ਤੂੰ ਕੀਤਾ ਨਾ, ਹੁਣ ਸੁਧਾਰਨ ਦੇ, ਚੱਲ ਅੰਦਰ। ਤੁਸੀਂ ਇੱਥੇ ਰੁਕੋ ਮੰਮੀ, ਚਾਹੀ ਤੁਸੀਂ ਵੀ ਰੁਕੋ, ਮੈਂ ਇਹਦੇ ਘਰੋਂ ਹੋ ਕੇ ਆਉਣਾ ਸੁਪ੍ਰੀਤ ਦੇ।
ਸੁਪ੍ਰੀਤ ਹਾਲੇ ਤੱਕ ਆਈ ਨਹੀਂ ਅੱਜ, ਪਤਾ ਨਹੀਂ ਕੀ ਹੋ ਗਿਆ। ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਪਈ ਆ, ਦਿਲ ਨੂੰ ਘਬਰਾਹਟ ਵੀ ਪਈ ਜਾਂਦੀ ਪਈ ਆ। ਅੱਗੇ ਤੇ ਟਾਈਮ ਨਾਲ ਆ ਜਾਂਦੀ ਆ। ਮੇਰਾ ਫੋਨ ਵੀ ਅੱਜ ਹੀ ਖਰਾਬ ਹੋਣਾ ਸੀ। ਕਿੰਨਾ ਟਾਈਮ ਹੋਈ ਜਾਂਦਾ ਪਿਆ, ਪਤਾ ਨਹੀਂ ਕਿੱਥੇ ਰਹਿ ਗਈ ਹੈ ਕੁੜੀ। ਪਤਾ ਨਹੀਂ ਮੈਨੂੰ ਹੁਣ ਘਬਰਾਹਟ ਹੋਈ ਜਾਂਦੀ ਪਈ ਹੈ, ਕਿੱਥੇ ਰਹਿ ਗਈ ਹੈ ਕੁੜੀ। ਕੀ ਕਰਾਂ ਹੁਣ ਮੈਂ, ਘਰ ਵੀ ਉਹ ਛੋਟੀ ਵੀ ਨਹੀਂ ਹੈਗੀ। ਪਤਾ ਨਹੀਂ ਅੱਜ ਆਈ ਨਹੀਂ, ਬਹੁਤ ਟੈਨਸ਼ਨ ਹੁੰਦੀ ਪਈ ਮੈਨੂੰ। ਸੁਪ੍ਰੀਤ ਆ ਗਈ ਤੂੰ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੁਪ੍ਰੀਤ, ਸੁਪ੍ਰੀਤ, ਇਹ ਸਭ ਕੀ? ਨਾਲੇ ਤੁਸੀਂ ਕੌਣ?
ਮੈਂ ਕਿਰਨ ਦਾ ਹਸਬੈਂਡ ਹਾਂ ਜੀ।
ਹਾਂਜੀ।
ਇਹ ਦੋਵੇਂ ਫਰੈਂਡਸ ਆਪਸ ਦੇ ਵਿੱਚ।
ਅੱਛਾ ਅੱਛਾ, ਹਾਂ, ਮੈਨੂੰ ਦੱਸਦੀ ਹੁੰਦੀ ਸੀ ਕਿ ਮੇਰੀ ਕਿਰਨ ਫਰੈਂਡ ਹੈਗੀ ਆ, ਕਿ ਉਹਦੀ ਰਾਤ ਨੂੰ ਕਾਲਸ ਵੀ ਆਉਂਦੀਆਂ।
ਹਾਂਜੀ।
ਉਹ ਤੁਸੀਂ ਕਰਦੇ ਸੀ ਰਾਤ ਨੂੰ ਕਾਲ?
ਰਾਤ ਨੂੰ। ਚਲੋ ਛੱਡੋ ਜੀ ਇਹਨਾਂ ਗੱਲਾਂ ਨੂੰ।
ਹਾਂਜੀ।
ਤੇ
ਆਪਾਂ ਤੇ ਤੁਹਾਡੀ ਅਮਾਨਤ ਤੁਹਾਨੂੰ ਦੇਣ ਆਏ ਆ।
ਅਮਾਨਤ?
ਇਹ ਬੱਚਿਆਂ ਨੇ ਬੜੀ ਵੱਡੀ ਗਲਤੀ ਕਰ ਲਈ ਹੈ ਜੀ।
ਗਲਤੀ? ਕਿਹੜੀ ਗਲਤੀ ਕਰ ਲਈ ਹੈ ਸੁਪ੍ਰੀਤ ਨੇ?
ਸੁਪ੍ਰੀਤ ਨੇ ਤੇ ਮੇਰੇ ਛੋਟੇ ਬ੍ਰਦਰ ਨੇ, ਇਹਨਾਂ ਦੋਵਾਂ ਅੱਜ ਮੈਰਿਜ ਕਰਾ ਲਈ ਹੈ।
ਹਾਂਜੀ। ਮੈਰਿਜ? ਸੁਪ੍ਰੀਤ, ਇਹ ਸਭ ਕੀ ਹੈ?
ਆਂਟੀ ਜੀ, ਤੁਸੀਂ ਨਾ ਗੁੱਸਾ ਨਾ ਕਰੋ, ਸਿਰਫ ਗੱਲ ਇਹ ਆ ਕਿ ਦੇਖੋ, ਅਸੀਂ ਕੁੜੀ ਤੁਹਾਡੀ ਤੁਹਾਡੇ ਕੋਲ ਲੈ ਆਏ ਆ, ਹਨਾ?
ਨਹੀਂ ਨਹੀਂ
ਤੇ ਚਾਹੁੰਦੇ ਤੇ ਬੱਚੇ ਗਲਤ ਕੋਈ ਸਟੈਪ ਵੀ ਲੈ ਸਕਦੇ ਸੀ, ਘਰ ਵਾਪਸ ਮੁੜ ਕੇ ਵੀ ਨਹੀਂ ਆ ਸਕਦੇ। ਪਰ ਦੇਖੋ, ਅੱਜ ਇਹ ਘਰ ਆ ਗਏ ਆ ਆਪਣੇ, ਤੇ ਆਪਾਂ ਨੂੰ ਨਾ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਵਾ, ਨਾ ਕਿ ਇਹਨਾਂ ਨੂੰ ਝਿੜਕਣਾ ਚਾਹੀਦਾ ਵਾ।
ਨਹੀਂ ਨਹੀਂ, ਮੈਂ ਇਹਨੂੰ ਕੋਈ ਸਪੋਰਟ ਨਹੀਂ ਕਰਨਾ, ਨਾ ਮੈਂ ਇਹਨੂੰ ਆਪਣੇ ਘਰ ਵਾੜਨਾ।
ਨਹੀਂ ਨਹੀਂ, ਵੇਖੋ ਤੁਸੀਂ, ਇਹ ਤੇ ਬੱਚੇ ਆ, ਪਰ ਆਪਾਂ ਤੇ ਸਿਆਣੇ ਆ ਨਾ।
ਬੱਚੇ ਹੀ ਨਹੀਂ ਹੈ ਜਿਨ੍ਹਾਂ ਨੇ ਐਡਾ ਵੱਡਾ ਕਦਮ ਚੁੱਕ ਲਿਆ, ਉਹ ਬੱਚੇ ਨੇ?
ਮੈਂ ਤੁਹਾਡੀ ਗੱਲ ਮੰਨਦੀ ਆ, ਇਹਨਾਂ ਨੇ ਗਲਤੀ ਕੀਤੀ ਆ, ਪਰ ਹੁਣ ਸਾਰਾ ਕੁਝ ਠੀਕ ਆਪਾਂ ਕਰ ਸਕਦੇ ਆ।
ਤੁਸੀਂ ਦੇਖੋ ਨਾ, ਅੱਜ ਇਹ ਘਰ ਹੀ ਨਾ ਆਉਂਦੇ, ਫਿਰ ਤੁਸੀਂ ਕਹਿਣਾ ਸੀਗਾ ਕਿ ਸਾਨੂੰ ਦੱਸ ਦਿੰਦੇ ਤੇ ਅਸੀਂ ਆਪ- ਇਹਨਾਂ ਦੀ ਮਰਜ਼ੀ ਨਾਲ ਵਿਆਹ ਕਰ ਦਿੰਦੇ। ਅੱਜ ਤੇ ਇਹ ਆ ਗਏ ਆ ਘਰ, ਤੇ ਹੁਣ ਆਪਾਂ ਇਹਨਾਂ ਨੂੰ ਅਸੈਪਟ ਕਰਨ ਨੂੰ ਤਿਆਰ ਨਹੀਂ ਆ। ਤੇ ਇਸ ਕਰਕੇ ਅਸੀਂ ਮੁੰਡਾ ਵੀ ਘਰੇ ਰੱਖਿਆ ਵਾ ਆਪਣੇ, ਤੁਸੀਂ ਕੁੜੀ ਨੂੰ ਰੱਖੋ। ਜੋ ਇਹਨਾਂ ਨੇ ਸਟੈਪ ਲੈ ਲਿਆ ਵਾ, ਵਿਆਹ ਕਰਾ ਲਿਆ, ਸਾਨੂੰ ਮਨਜ਼ੂਰ ਆ, ਪਰ ਅਸੀਂ ਚਾਹੁੰਦੇ ਆ ਕਿ ਤੁਸੀਂ ਖੁਦ ਇਹਨਾਂ ਨੂੰ ਸਾਡੇ ਕੋਲ ਛੱਡ ਕੇ ਆਓ, ਤੁਹਾਡੀ ਹਾਜ਼ਰੀ 'ਚ ਸਾਰਾ ਕੁਝ ਹੋਵੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਵੀ ਮੇਰੇ ਬੱਚਿਆਂ ਵਰਗੇ ਹੋ। ਪਰ ਮੇਰੀ ਗੱਲ ਸੁਣੋ, ਤੁਸੀਂ ਨਾ, ਮੇਰੀ ਕੁੜੀ ਘਰ ਆ ਗਈ ਹੈ, ਇਹ ਠੀਕ ਹੈ, ਤੁਸੀਂ ਇਹਨੂੰ ਘਰ ਛੱਡ ਕੇ ਚੱਲਿਓ, ਮੈਂ ਤੁਹਾਡੀ ਬਹੁਤ ਅਹਿਸਾਨਮੰਦ ਆ। ਪਰ ਤੁਸੀਂ ਹੁਣ ਇੱਥੋਂ ਜਾਓ, ਅੱਗੇ ਜੋ ਕਰਨਾ ਹੋਏਗਾ ਮੈਂ ਆਪੇ ਦੇਖਾਂਗੀ।
ਇਹਨੇ ਐਡਾ ਵੱਡਾ ਫੈਸਲਾ ਲੈ ਲਿਆ ਇਕੱਲੇ, ਇਸ ਤਰ੍ਹਾਂ ਨਹੀਂ ਹੋਣਾ।
ਪਰ ਅਸੀਂ ਤੇ ਚਾਹੁੰਦੇ ਆ ਜੀ, ਤੁਸੀਂ ਜੋ ਇਹਨਾਂ ਨੇ ਸਟੈਪ ਲਿਆ ਵਾ, ਤੁਸੀਂ ਉਹਦੇ ਵਿੱਚ ਇਹਨਾਂ ਨਾਲ ਸਾਥ ਦਿਓ।
ਚਲੋ।
ਪ- ਪਰ ਮੇਰੀ ਗੱਲ ਨੂੰ ਵੀ ਸਮਝੋ।
ਚਲੋ ਤੁਹਾਡੀ ਅਮਾਨਤ ਆ ਜੀ, ਤੁਹਾਡੇ ਕੋਲ ਜੇ।
ਹਾਂ।
ਤੂੰ ਇੱਧਰ ਆ ਨੀ, ਇੱਧਰ ਆ, ਇੱਧਰ ਆ, ਇੱਥੇ ਬਹਿ। ਤੂੰ ਐਡੀ ਵੱਡੀ ਹੋ ਗਈ ਹੈ ਕਿ ਐਡੇ ਵੱਡੇ ਡਿਸੀਜਨ ਆਪਣੇ ਮਾਪਿਓ ਦੇ ਪੁੱਛੇ ਬਿਨਾਂ ਲੈ ਲਵੇਂ? ਮੈਂ ਤੈਨੂੰ ਪੁੱਛਦੀ ਵੀ ਰਹੀ ਆ, ਪੁੱਛਿਆ ਸੀ ਕਿ ਨਹੀਂ? ਪੁੱਛਦੀ ਵੀ ਰਹੀ ਆ ਕਿ ਮੈਂ ਤੇਰੀ ਨਿਰੀ ਮਾਂ ਨਹੀਂ, ਮੈਂ ਸਹੇਲੀ ਵੀ ਆ, ਜੇ ਕੋਈ ਗੱਲਬਾਤ ਹੈ ਜਾਂ ਬਾਹਰ ਕੋਈ ਗੱਲ ਹੈ ਤੇ ਮੈਨੂੰ ਦੱਸ ਦਿਓ। ਤੇ ਪਰ ਇਹ ਥੋੜੀ ਪਤਾ ਸੀ ਕਿ ਸਾਡੀ ਇੱਜ਼ਤ ਨੂੰ ਰੋਲ ਕੇ ਘਰ ਆ ਜਾਏਂਗੀ। ਉਹ ਤੇ ਉਹਨਾਂ ਨੂੰ ਵੀ ਮੈਂ ਭੇਜਤਾ, ਵਿਚਾਰੇ ਭਲੇ ਮਾਨਸ ਬੰਦੇ ਨੇ ਜਿਹੜੇ ਤੈਨੂੰ ਘਰ ਲੈ ਆਏ ਨੇ। ਮੈਨੂੰ ਵੀ ਪਤਾ ਜੇ ਤੂੰ ਘਰ ਨਾ ਆਉਂਦੀ ਤੇ ਹੁਣ ਉਹਨਾਂ ਨੂੰ ਮੈਂ ਕੀ ਕਹਿੰਦੀ, ਕੌਣ ਹੈ, ਕਿੱਥੋਂ ਦਾ ਮੁੰਡਾ ਹੈ, ਕੀ ਹੈ, ਉਹ ਕੌਣ ਸੀ?
ਉਹ ਮੁੰਡਾ ਬਹੁਤ ਚੰਗਾ ਮੰਮੀ। ਉਹਨੇ ਮੈਨੂੰ
ਬਹੁਤ ਚੰਗਾ ਹੈ, ਉਹ ਤੇ ਦਿਖ ਹੀ ਗਿਆ ਮੈਨੂੰ।
ਸਾਨੂੰ ਵਿਆਹ ਇਸ ਕਰਕੇ ਕਰਾਉਣਾ ਪਿਆ ਕਿਉਂਕਿ ਉਹਦਾ ਵਿਆਹ ਕਿਤੇ ਹੋਰ ਹੋਣ ਲੱਗਾ ਸੀਗਾ। ਉਹਦੀ ਭਾਬੀ ਕਰਾਉਂਦੀ ਪਈ ਸੀ ਉਹਦਾ ਰਿਸ਼ਤਾ।
ਤੇ ਹੋ ਜਾਂਦਾ। ਜੇ ਤੁਹਾਡੇ ਦਿਲ 'ਚ ਕੋਈ ਗੱਲ ਹੈ ਸੀ ਤੇ ਤੂੰ ਮੈਨੂੰ ਦੱਸਦੀ ਤੇ ਸਹੀ, ਇੱਕ ਵਾਰੀ ਗੱਲ ਦੱਸਦੀ, ਥੋੜੀ ਬਹੁਤੀ ਗੱਲ ਕਰਦੀ ਕਿ ਇਹ ਗੱਲ ਹੈਗੀ ਆ, ਹੋ ਸਕਦਾ ਕਿ ਅਸੀਂ ਆਪ ਹੀ ਮੰਨ ਜਾਂਦੇ। ਪਰ ਇਹ ਕਦਮ ਚੁੱਕਣ ਤੋਂ ਪਹਿਲੇ ਤੂੰ ਸੋਚਿਆ ਨਹੀਂ? ਅੱਜ ਕੱਲ ਉਹ ਗੱਲਾਂ ਨਹੀਂ ਰਹੀਆਂ। ਮਾਂ ਨੂੰ ਸਹੇਲੀ ਤਾਂ ਹੀ ਬਣਾਇਆ ਜਾਂਦਾ ਜੇ ਉਹਨੂੰ ਸਾਰੀ ਗੱਲ ਖੁੱਲ ਕੇ ਦੱਸੀ ਜਾਵੇ, ਤੇ ਜੇ ਸਭ ਕੁਝ ਆਪ ਹੀ ਕਰਨਾ ਸੀ ਤੇ ਫੇਰ ਹੁਣ ਮਾਂ ਕਿਹਨੂੰ ਕਿਹਨੂੰ ਮੂੰਹ ਦਿਖਾਵੇ ਤੇ ਕਿਹਨੂੰ ਨਾ ਦਿਖਾਵੇ ਕਿ ਆਦੀ ਕੁੜੀ ਬਾਹਰ ਜਾਂਦੀ ਸੀ ਤੇ ਆ ਕੁਛ ਕਰਕੇ ਆਈ ਹੈ। ਮੇਰੀ ਸੁਣ ਲੈ ਗੱਲ, ਅੱਜ ਤੋਂ ਬਾਅਦ ਤੇਰਾ ਆਫਿਸ ਜਾਣਾ ਬੰਦ, ਇੱਥੋਂ ਤੱਕ ਕਿ ਤੇਰਾ ਬਾਹਰ ਵੀ ਜਾਣਾ ਬੰਦ। ਕੋਈ ਲੋੜ ਨਹੀਂ ਸਾਨੂੰ ਜੋਬ ਦੀ, ਸਭ ਕੁਝ ਹੈਗਾ ਸਾਡੇ ਕੋਲ। ਇਹ ਤੇ ਅਸੀਂ ਤੁਹਾਨੂੰ ਤਾਂ ਭੇਜਿਆ ਸੀ ਕਿ ਤੁਹਾਨੂੰ ਪੜ੍ਹਾਇਆ ਲਿਖਾਇਆ ਕਿ ਚਲੋ ਜੇ ਤੁਸੀਂ ਜੋਬ ਕਰਨੀ ਹੈ ਬਾਹਰ ਜਾਓ, ਆਓਗੀਆਂ, ਆਪਣੇ ਪੈਰਾਂ ਤੇ ਸਟੈਂਡ ਹੋਊਗੀਆਂ। ਪਰ ਇਹੋ ਜਿਹਾ ਸਟੈਂਡ ਨਹੀਂ ਸਾਨੂੰ ਚਾਹੀਦਾ ਸੀ ਕਿ ਤੁਸੀਂ ਐਡਾ ਵੱਡਾ ਸਟੈਂਡ ਹੀ ਲੈ ਲਿਆ। ਘਰ ਬੈਠ ਹੁਣ ਅੱਜ ਤੋਂ ਤੂੰ।
ਮੰਮੀ, ਮੇਰੀ ਗੱਲ ਤਾਂ ਸੁਣ ਲਓ ਇੱਕ ਮਿੰਟ।
ਬਸ ਕਰ ਦੇ।
ਓਹੋ, ਆ ਸਵੇਰੇ ਸਵੇਰੇ ਕਿਹਨੇ ਟਕ ਟਕ ਲਾਈ ਆ? ਕਿਤੇ ਸੌਣ ਵੀ ਨਹੀਂ ਦਿੰਦੇ।
ਭਾ, ਆ ਕੀ ਟਕ ਟਕ ਲੱਗੀ ਆ?
ਓ ਯਾਰ, ਕੀ ਪਤਾ ਕਾਦੀ ਲੱਗੀ ਆ, ਕੀ ਆ ਯਾਰ।
ਆ ਭਾਬੀ ਲੱਗੇ ਹੋਣੇ ਆ।
ਭਾਬੀ ਲੱਗੀ ਆ? ਇਹ ਤੇ ਮੇਰੇ ਸੱਜੇ ਕੰਨ ਖੱਬੇ ਕੰਨ ਚ ਹੋਣ ਡਈ ਆਵਾਜ਼।
ਲੈ ਨਹੀਂ ਨਹੀਂ, ਭਾਬੀ ਤੇ ਮੇਰੇ ਬੰਨੇ ਆ ਇੱਧਰ।
ਹਾਂ, ਮੇਰੇ ਵੱਲ ਕੌਣ ਆ ਫਿਰ?
ਮੇਰੇ ਵੱਲ ਕੌਣ ਆ ਫਿਰ?
Oh my God.
ਵੇ ਬਿਮਾਰੀ ਪੈਣਿਆ, ਉੱਠ ਜਾ, ਟਾਈਮ ਵੇਖ ਲੈ ਕੀ ਹੋਣ ਡਿਆ। ਕਿਰਨ, ਤੂੰ ਸਹੀ ਕਹਿੰਦੀ ਸੀ, ਇਹ ਨੀ ਗੱਲਾਂ ਨਾ ਮੰਨਣ ਵਾਲੇ ਹੈਗੇ।
ਉਹ ਇਹਨਾਂ ਨੂੰ ਤੇ ਪਤਾ ਕੀ ਆ, ਬ੍ਰੇਕਫਾਸਟ, ਲੰਚ ਤੇ ਡਿਨਰ ਜਦੋਂ ਤੱਕ ਹੈਵੀ ਨਾ ਨਾ ਮਿਲ ਜੇ, ਉਹ ਇਹਨਾਂ ਦੀ ਕਿੱਥੇ ਹਜਮ ਹੋਣੀ ਆ।
ਹੈਵੀ ਚਾਹੀਦਾ। ਟਾਈਮ ਨਹੀਂ ਵੇਖਦੇ।
ਲੈ ਆ ਜਾਓ, ਦਈਏ ਬ੍ਰੇਕਫਾਸਟ।
ਭਾਜੀ, ਪਹਿਲਾਂ ਤੇ ਇੱਕ ਨਹੀਂ ਮਾਣ ਸੀ, ਹੁਣ ਤੇ ਦੋ ਦੋ।
ਚੱਲ ਸੁਪ੍ਰੀਤ, ਉਹ ਆ ਜਾ।
ਸਭ ਕੁਝ ਠੀਕ ਹੋ ਗਿਆ। ਸੁਪ੍ਰੀਤ ਦੇ ਘਰ ਦੇ ਵੀ ਮੰਨ ਗਏ ਤੇ ਆਪਾਂ ਵੀ ਮੰਨ ਗਏ, ਤੇ ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਦੋਵਾਂ ਬੱਚਿਆਂ ਦਾ ਵਿਆਹ ਹੋ ਗਿਆ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਰੇ ਜਣੇ ਇੱਥੇ ਤਾਂ ਕਰਕੇ ਨਹੀਂ ਗਏ, ਸਾਡੀ ਸਟੋਰੀ ਹੋ ਚੁੱਕੀ ਐਂਡ, ਤੇ ਸਾਰੇ ਜਣੇ ਮੈਸੇਜ ਦੇਣ ਵਾਸਤੇ ਬੈਠੇ ਆ। ਪਰ ਦੀਦੀ।
ਹਾਂ, ਮੈਂ ਤੇ ਹੁਣ ਜੇ ਚੱਲੀ ਤੇ ਤੁਸੀਂ ਅੱਗੋਂ ਹੁਣ ਆਪਣਾ ਮੈਸੇਜ ਆਪ ਹੀ ਦੇ ਦੇਣਾ ਵੀ ਮੇਰਾ ਜਾਣਾ ਬਹੁਤ ਜ਼ਰੂਰੀ ਹੈ।
ਹਾਂ ਹਾਂ,
ਹਾਂਜੀ, ਕਿਉਂਕਿ
ਅੱਛਾ ਜੀ,
ਪਰ ਵੇਖ ਲਓ, ਤੁਹਾਡੀ ਕੁੜੀ ਖੁਸ਼ ਰੱਖੀ ਜੇ ਆਪਾਂ।
ਆਹ ਖੁਸ਼ ਰਵੇਗੀ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।
ਹਾਂ, ਬਾਕੀ ਤੁਸੀਂ ਇੱਕ ਕੰਮ ਤੁਸੀਂ ਬਹੁਤ ਵਧੀਆ ਕੀਤਾ।
ਤੁਹਾਡਾ ਵੀ
ਤੁਹਾਨੂੰ ਇਸ ਸਟੋਰੀ 'ਚ ਇੱਕ ਕੰਮ ਚੰਗਾ ਨਹੀਂ ਲੱਗਾ, ਜਿਹੜਾ ਗੋਲਡੀ ਹੁਣਾਂ ਨੇ ਕੁੜੀ ਤੁਹਾਡੇ ਘਰ ਛੱਡ ਕੇ?
ਹਾਂਜੀ ਹਾਂਜੀ, ਉਹ ਕੰਮ ਤੇ ਬਹੁਤ ਵਧੀਆ ਵੀ ਇਹੋ ਜਿਹੇ ਸਾਰੇ ਹੋਣੇ ਚਾਹੀਦੇ ਆ ਕਿ ਜੇ ਕਿ ਬੱਚਿਆਂ ਨੇ ਕੋਈ ਗਲਤ ਕਦਮ ਚੁੱਕ ਹੀ ਲਿਆ ਤੇ ਆਪਸੀ ਸਹਿਮਤੀ ਦੇ ਨਾਲ ਇੱਕ ਦੂਜੇ ਕੋਲ ਬਹਿ ਕੇ, ਇੱਕ ਦੂਜੇ ਨਾਲ ਗੱਲਬਾਤ ਕਰਕੇ ਕਿ ਅੱਗੋਂ ਰਜਾਮੰਦੀ ਨਾਲ ਸਾਰੇ ਕੰਮ ਕਰੋ ਜੀ।
ਆਪਾਂ ਇਹ ਮੈਸੇਜ ਐਸ ਕਰਕੇ ਇਹਨਾਂ ਕੋ ਦਵਾਇਆ ਕਿਉਂਕਿ ਇਹ ਸੀਰੀਅਲ ਵਿੱਚ ਕੁੜੀ ਦੀ ਮੰਮੀ ਹੈਗੇ।
ਬਿਲਕੁਲ ਜੀ। ਇਹਨਾਂ ਦੀ ਮੰਮੀ ਆ।
ਆ ਜਾ, ਆ ਜਾ, ਆ ਜਾ, ਤੂੰ ਵੀ ਆ ਜਾ, ਆ ਜਾ, ਆ ਜਾ, ਇੱਧਰ ਹੀ ਆ ਜਾ, ਆ ਜਾ, ਆ ਜਾ, ਜਲਦੀ ਆ ਜਾ, ਤੂੰ ਵੀ ਆਪਣੀ ਮੰਮੀ ਕੋ ਖਲੋ ਜਾ।
ਜਲਦੀ ਆ ਜਾ।
ਇਹ ਸਭ ਨੂੰ ਕਹਿ ਦੇ ਕਿ ਕੋਈ ਗੱਲ ਨਹੀਂ, ਆ ਫੜ ਬੋਲ, ਮੰਮੀ ਨਾਲ ਮੈਸੇਜ ਦੇ ਵੀ ਕੁੜੀਆਂ ਨੂੰ ਮੰਮੀ ਦੀ ਸਲਾਹ ਨਾਲ, ਘਰ ਦੇ ਸਲਾਹ ਨਾਲ ਚੱਲਣਾ ਚਾਹੀਦਾ।
ਮੈਨੂੰ ਪਿੱਛੇ ਲਗਾ ਦੋ ਮੇਰਾ ਕੋਈ।
ਮੈਸੇਜ ਦੇ ਦੇ ਜਲਦੀ ਦੇ।
ਮੈਂ ਬੋਲਾਂ?
ਹਾਂ, ਬੋਲਦੇ ਬੋਲਦੇ।
ਹਾਂ, ਬੋਲੋ ਜੀ। ਬੋਲ।
ਇਹੋ ਹੀ ਕਿ ਕੁੜੀਆਂ ਨੂੰ ਘਰਦਿਆਂ ਦੀ ਸਲਾਹ, ਆਪਣੇ ਮਾਪਿਆਂ ਦੀ ਸਲਾਹ ਦੇ ਨਾਲ।
ਹਾਂ, ਵੀ ਹਰ ਗੱਲ ਦੱਸ ਪੇਰੈਂਟਸ ਦੇ ਮੁਤਾਬਿਕ ਚੱਲਣਾ ਚਾਹੀਦਾ।
ਹਾਂ।
ਚਲੋ।
ਅੱਜ ਕੱਲ ਕੁੜੀਆਂ ਨੂੰ ਆਪਣੀ ਪੇਰੈਂਟਸ ਦੀ ਜੋ ਹੁਣ।
ਅੱਜ ਕੱਲ ਨਹੀਂ, ਕਦੀ ਤੁਸੀਂ ਬੋਲ ਦੋ ਜੀ ਬੱਚੇ।
ਸਟੋਰੀ ਵਿੱਚ ਦੇਖੋ ਜੀ, ਇਹ ਸਟੋਰੀ ਵਿੱਚ ਮੇਰੀ ਕੁੜੀ ਬਣੀ ਹੋਈ ਹੈ, ਪਰ ਵੇਖੋ ਅੱਜ ਕੱਲ ਕੁੜੀਆਂ ਜਿੰਨਾ ਵੀ ਮਾਡਰਨ ਜ਼ਮਾਨਾ ਹੋ ਜਾਏ, ਜੋ ਮਰਜ਼ੀ ਹੋ ਜਾਏ, ਕੁੜੀਆਂ ਨੂੰ ਆਪਣੇ ਪੇਰੈਂਟਸ ਦੀ ਸਲਾਹ ਨਾਲ ਹੀ ਚੱਲਣਾ ਚਾਹੀਦਾ ਵੈ, ਜਾਂ ਜੇ ਕੋਈ ਗੱਲਬਾਤ ਹੈਗੀ ਆ ਤੇ ਤੁਸੀਂ ਉਹਨਾਂ ਨੂੰ ਬਿਨਾਂ ਝੱਕੇ ਸਭ ਕੁਝ ਪਹਿਲਾਂ ਹੀ ਦੱਸ ਦਿਓ, ਤਾਂ ਕਿ ਬਾਅਦ 'ਚ ਕੋਈ ਗਲਤ ਕੰਮ ਨਾ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਆ ਬੰਦਾ ਕਾਹਦੇ ਵਾਸਤੇ ਪੜ੍ਹਾਉਂਦਾ ਲਿਖਾਉਂਦਾ ਬੱਚਿਆਂ ਨੂੰ?
ਹੋਰ ਕੀ, ਜੇ
ਜੀ, ਰਜਾਮੰਦੀ ਨਾਲ ਜਾ- ਤਾਂ ਜੋ ਕਿ ਬੱਚਿਆਂ ਨੂੰ ਕੱਲ ਨੂੰ ਔਖੀ ਭਾਰੀ ਆਵੇ ਨਾ ਤੇ ਪੇਰੈਂਟਸ ਸਾਂਭ ਸਕਣ, ਮੁੰਡੇ ਵਾਲੇ ਵੀ ਤੇ ਕੁੜੀ ਵਾਲੇ ਵੀ।
ਸਾਂਭ ਸਕਣ ਕੁੜੀ ਵੱਲੇ।
ਚਲੋ ਜੀ, ਬਾਕੀ ਮੈਂ ਅਸੀਂ ਫੇਰ ਦਵਾਂਗੇ, ਗੋਲਡੀ ਗਿਆ ਹੋਇਆ ਕਾਸ਼ਵੀਰ ਲੈਣ ਵਾਸਤੇ।
ਚਲੋ ਬਾਏ ਬਾਏ।
ਚਲੋ ਜੀ, ਬਾਏ।
ਬਾਏ।
ਇਧਰੋਂ ਚੱਲ ਜਾਓ, ਇਧਰੋਂ ਦੀ।